ਧੰਨਵਾਦ ਕਰਦੀ ਹਾਂ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਸਰਕਾਰੀ ਨਰਸਿੰਗ ਟ੍ਰੇਨਿੰਗ ਸਕੂਲ ਦਾ ਉਦਘਾਟਨ ਕਰਕੇ ਨੇ 7.75 ਕਰੋੜ ਦੀ ਲਾਗਤ ਦੇ ਨਾਲ, ਜਿੱਥੇ ਸਾਡੇ ਆਮ ਘਰਾਂ ਦੀਆਂ ਧੀਆਂ, ਸਾਡੇ ਬੱਚੇ ਜਿਹੜੇ ਪੜ੍ਹ ਕੇ ਉਹ ਅੱਗੇ ਵਧਣਗੇ ਤੇ ਲੋਕਾਂ ਦੀ ਸੇਵਾ ਕਰਨਗੇ, ਸਿਹਤ ਸਹੂਲਤਾਂ ਦੇ ਵਿੱਚ ਸੁਧਾਰ ਕਰਨਗੇ। ਸੋ ਅੱਜ ਮੁੱਖ ਮੰਤਰੀ ਸਾਹਿਬ, ਅਸੀਂ ਤੁਹਾਨੂੰ ਸਾਰਿਆਂ ਦੇ ਵੱਲੋਂ, ਸਾਰੇ ਹਲਕੇ ਦੇ ਵੱਲੋਂ ਜਿੱਥੇ ਜੀ ਆਇਆਂ ਕਹਿੰਦੇ ਆ, ਉੱਥੇ ਤੁਹਾਡਾ ਧੰਨਵਾਦ ਕਰਦੇ ਆ, ਕਿਉਂਕਿ ਸੰਗਰੂਰ ਵਾਲਿਆਂ ਨੇ ਸਭ ਤੋਂ ਛੋਟੀ ਉਮਰ ਦੀ ਐਮਐਲਏ ਦਿੱਤੀ ਹੈ ਪੰਜਾਬ ਦੀ ਵਿਧਾਨ ਸਭਾ ਨੂੰ। ਤੁਸੀਂ ਮੈਨੂੰ ਟਿਕਟ ਦੇ ਕੇ ਨਵਾਜਿਆ ਤੇ ਇਹਨਾਂ ਨੇ ਪਿਆਰ ਦੇ ਕੇ ਉਸ ਵਿਧਾਨ ਸਭਾ ਦੇ ਵਿੱਚ ਭੇਜਿਆ, ਮੇਰੀਆਂ ਜ਼ਿੰਮੇਵਾਰੀਆਂ ਲਾਈਆਂ ਨੇ। ਸੋ ਤੁਹਾਡੇ ਅਸ਼ੀਰਵਾਦ ਦੇ ਨਾਲ ਉਹ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਕੋਸ਼ਿਸ਼ ਕਰਦੇ ਆ, ਕਈ ਵਾਰ ਕਮੀਆਂ ਰਹਿ ਜਾਂਦੀਆਂ ਨੇ। ਅੱਜ ਮੈਨੂੰ ਮਾਣ ਹੈ ਕਿ ਸੰਗਰੂਰ ਦੇ ਵਿੱਚ ਲਾਇਬ੍ਰੇਰੀ ਬਣੀ ਆ 92 ਲੱਖ ਦੀ ਲਾਗਤ ਦੇ ਨਾਲ ਤੇ ਪੰਜਾਬ ਦੀ ਨੰਬਰ 1 ਲਾਇਬ੍ਰੇਰੀ ਆ ਬਾਬਾ ਬੰਦਾ ਸਿੰਘ ਲਾਇਬ੍ਰੇਰੀ, ਜਿਹੜੀ ਸੰਗਰੂਰ ਦੇ ਵਿੱਚ ਤੁਹਾਡੇ ਅਸ਼ੀਰਵਾਦ ਦੇ ਨਾਲ ਬਣੀ ਆ ਔਰ ਇੱਕ ਮਿਸਾਲੀ ਲਾਇਬ੍ਰੇਰੀ ਸੰਗਰੂਰ ਦੇ ਵਿੱਚ। ਅੱਜ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਬਣ ਰਹੇ ਨੇ, ਲਾਇਬ੍ਰੇਰੀਆਂ ਬਣ ਰਹੀਆਂ ਨੇ, ਕਮਿਊਨਿਟੀ ਹਾਲ, ਮੈਰਿਜ ਪੈਲੇਸ ਬਣ ਰਹੇ ਨੇ। ਅੱਜ ਪੰਜਾਬ ਦੇ ਲਈ ਜੋ ਤੁਸੀਂ ਕਰ ਰਹੇ ਹੋ, ਪੰਜਾਬ ਦੇ ਲੋਕਾਂ ਦੀਆਂ ਉਮੀਦਾਂ ਤੋਂ ਵੱਧ ਕੇ ਕਰ ਰਹੇ ਹੋ। ਮੈਂ ਹੁਣ ਦੇਖ ਰਹੀ ਸੀ, ਜਦੋਂ ਆਪਾਂ ਸੰਗਰੂਰ ਦੇ ਵਿੱਚ ਉਦਘਾਟਨ ਕਰਦੇ ਹੋਏ ਇਸ ਹਾਲ ਦੇ ਵਿੱਚ ਪਹੁੰਚ ਰਹੇ ਸੀ, ਤਾਂ ਜਿੰਨੇ ਵੀ ਲੋਕ ਸੰਗਰੂਰ ਦੇ ਸੜਕਾਂ ਦੇ ਉੱਤੇ ਖੜੇ ਸੀ, ਉਹਨਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਫੋਨ ਸੀ। ਮੇਰੀ ਕਾਰ, ਮੈਂ ਤੁਹਾਡੀ ਪਿਛਲੀ ਕਾਰ ਦੇ ਵਿੱਚ ਜਦੋਂ ਤੁਸੀਂ ਲੰਘਦੇ ਸੀ ਤਾਂ ਲੋਕ ਤੁਹਾਨੂੰ ਪਿਆਰ ਦੇ ਨਾਲ, ਇੱਕ ਜਿਹੜੀਆਂ ਉਮੀਦਾਂ ਦੇ ਨਾਲ, ਜਿਹੜੀਆਂ ਉਹਨਾਂ ਦੇ ਅੱਖਾਂ ਦੇ ਵਿੱਚ ਉਹ ਪਿਆਰ ਸੀ ਤੇ ਚਿਹਰੇ ਦੇ ਉੱਤੇ ਮੁਸਕਰਾਹਟ ਸੀ, ਉਹ ਦੇਖਣ ਵਾਲੀ ਸੀਗੀ। ਸੋ ਇਹ ਪਿਆਰ ਲੋਕਾਂ ਦਾ ਜਿਹੜਾ ਤੁਹਾਨੂੰ ਮਿਲਿਆ, ਮੈਂ ਸੰਗਰੂਰ ਵਾਲਿਆਂ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਆਪਾਂ ਜੋ ਵੀ ਪਾਰਟੀ ਦੇ ਜਿਹੜੇ ਵਾਅਦੇ ਨੇ, ਚਾਹੇ ਨੌਕਰੀਆਂ ਦੀ ਗੱਲ ਕਰ ਲਈਏ, ਅੱਜ ਪੰਜਾਬ ਦੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਿਸ਼ ਤੋਂ ਅੱਜ ਮਾਣਯੋਗ ਮੁੱਖ ਮੰਤਰੀ ਸਾਹਿਬ ਨੌਕਰੀਆਂ ਦੇ ਰਹੇ ਨੇ। ਅੱਜ ਸੜਕ ਸੁਰੱਖਿਆ ਫੋਰਸ ਵਰਗੇ ਪ੍ਰੋਜੈਕਟ ਪੰਜਾਬ ਦੇ ਵਿੱਚ ਆਏ ਨੇ ਤੇ ਅੱਜ ਪੰਜਾਬ ਭਾਰਤ ਦਾ ਪਹਿਲਾ ਸੂਬਾ ਬਣਿਆ ਜਿੱਥੇ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਵਾਲੇ ਸਿਹਰਾ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਜਾਂਦਾ ਹੈ। ਅੱਜ ਸਿਹਤ ਸਹੂਲਤਾਂ ਦੇ ਲਈ ਸੰਗਰੂਰ ਦੇ ਵਿੱਚ ਜਿੱਥੇ ਨੌ ਮੁਹੱਲਾ ਕਲੀਨਿਕ ਖੁੱਲ੍ਹੇ ਨੇ, ਤਿੰਨ ਮੁਹੱਲਾ ਕਲੀਨਿਕਾਂ ਦੀ ਪ੍ਰਪੋਜ਼ਲ ਹੋਰ ਚੱਲ ਰਹੀ ਹੈ, ਉਹ ਵੀ ਸਾਡੇ ਕੋਲ ਆ ਚੁੱਕੇ ਨੇ। ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ। ਤੇ ਇਸੇ ਤਰ੍ਹਾਂ ਨਹਿਰੀ ਪਾਣੀ ਦੇ ਵਿੱਚ ਅੱਜ ਆ ਕਿਸਾਨ ਬੈਠੇ ਆ ਸਾਰੇ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਪਿੰਡਾਂ ਦੇ ਵਿੱਚ ਜਾਂਦੇ ਆ। ਪੰਜਾਬ ਦੇ ਵਿੱਚ ਜਿੱਥੇ ਸਾਰੀਆਂ ਮਾਵਾਂ ਦੁਆਵਾਂ ਦਿੰਦੀਆਂ ਨੇ, ਪਿੰਡਾਂ ਦੇ ਵਿੱਚ ਮਾਵਾਂ ਦੁਆਵਾਂ ਦਿੰਦੀਆਂ ਨੇ ਕਿ ਅੱਜ ਸਾਡੇ ਪੁੱਤਾਂ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚੋਂ, ਨਸ਼ਿਆਂ ਦੇ ਕੋਹੜ ਦੇ ਵਿੱਚੋਂ ਕੱਢਣ ਲਈ ਜਿੱਥੇ ਸਰਕਾਰ ਹਰ ਉਹ ਫੈਸਲੇ ਲੈ ਰਹੀ ਹੈ, ਉੱਥੇ ਜਿੱਥੇ ਤੁਸੀਂ ਵਿਕਰਮਜੀਤ ਮਜੀਠੀਏ ਵਰਗਿਆਂ ਨੂੰ ਅੱਜ ਜੇਲ੍ਹ ਦੇ ਵਿੱਚ ਦਿੱਤਾ। ਮੈਂ ਪਿਛਲੇ ਦਿਨੀਂ ਬਾਸੀ ਅਰਕ ਪਿੰਡ ਗਈ ਸੀ, ਉੱਥੇ ਇੱਕ ਮਾਤਾ ਮੈਨੂੰ ਖੜੀ ਹੋ ਕੇ ਮਿਲੀ, ਮੈਂ ਉਹਨੂੰ ਜਾਣਦੀ ਨਹੀਂ ਸੀ, ਤੇ ਉਹਨਾਂ ਨੇ ਧੰਨਵਾਦ ਕੀਤਾ, ਤੁਹਾਡੇ ਤੱਕ ਮੈਸੇਜ ਭੇਜਣ ਲਈ ਕਿਹਾ ਸੀ ਕਿ ਤੁਸੀਂ ਬਹੁਤ ਚੰਗਾ ਕੰਮ ਕੀਤਾ, ਪਰ ਹੁਣ ਕਹਿੰਦੇ ਇਹਨੂੰ ਬਖਸ਼ਿਓ ਨਾ, ਅਸੀਂ ਪੰਜਾਬ ਦੀਆਂ ਮਾਵਾਂ ਤੁਹਾਡੇ ਨਾਲ ਆ। ਸੋ ਅੱਜ ਪੰਜਾਬ ਦੀ ਨੌਜਵਾਨੀ ਨੂੰ ਉਸ ਦਲਦਲ ਦੇ ਵਿੱਚੋਂ ਕੱਢ ਰਹੇ ਹੋ। ਅਸੀਂ ਸਾਰੇ ਤੁਹਾਡੇ ਨਾਲ ਆ। ਔਰ ਮੈਂ ਜ਼ਿਆਦਾ ਕੁਝ ਨਹੀਂ ਕਹੂੰਗੀ ਕਿਉਂਕਿ ਤੁਹਾਡਾ ਜਿਹੜਾ ਸਮਾਂ ਉਹ ਕੀਮਤੀ ਆ। ਸੋ ਤੁਸੀਂ ਅੱਜ ਚੱਲ ਕੇ ਆਏ ਹੋ। ਮੈਨੂੰ ਕਦੇ ਵੀ ਸੰਗਰੂਰ ਹਲਕੇ ਦੇ ਲਈ ਕਦੇ ਵੀ ਕੁਝ ਮੰਗਣ ਦੀ ਜ਼ਰੂਰਤ ਨਹੀਂ ਪੈਂਦੀ। ਤੁਸੀਂ ਹਮੇਸ਼ਾ ਬਿਨਾਂ ਮੰਗਿਆ ਸਾਡੇ ਸੰਗਰੂਰ ਦੇ ਲੋਕਾਂ ਲਈ ਜਿਹੜਾ ਉਹ ਕੰਮ ਕਰਦੇ ਹੋ। ਸੋ ਮੈਂ ਸਾਰੇ ਸੰਗਰੂਰ ਵਾਸੀਆਂ ਦੇ ਵੱਲੋਂ ਤੁਹਾਡਾ ਧੰਨਵਾਦ ਕਰਦੀ ਹਾਂ, ਜੀ ਆਇਆਂ ਕਹਿੰਦੀ ਹਾਂ।